ਸਤਿ ਸ਼੍ਰੀ ਅਕਾਲ, Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਰਵਨੀਤ ਸਿੰਘ ਓਬਰੋਏ ਲੈ ਕੇ ਹਾਜ਼ਰ ਹੋਏ ਹਾਂ ਪ੍ਰੋਗਰਾਮ Khabran De Aar Paar। ਸੋ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਅਵਤਾਰ ਸਿੰਘ ਸ਼ੇਰਗਿੱਲ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਸੋ ਆਪਾਂ ਜੋ ਅੱਜ ਮੁੱਦਾ ਆਪਾਂ ਚੱਕਾਂਗੇ ਜੋ ਰਾਹੁਲ ਗਾਂਧੀ ਨੂੰ ਲੈ ਕੇ, ਜੋ ਪਿੱਛੇ ਜੇ ਉਹ Punjab ਦੌਰੇ ਤੇ ਆਏ ਸਨ ਉਹ ਤੇ ਅਜਨਾਲੇ ਵਿੱਚ, ਸੌਰੀ ਰਮਦਾਸ ਦੇ ਵਿੱਚ ਗੁਰਦੁਆਰਾ ਸਾਹਿਬ ਉਹਨਾਂ ਨੂੰ ਸਰੋਪਾ ਭੇਂਟ ਕੀਤਾ ਗਿਆ ਤੇ ਉੱਥੇ ਉਸ ਨੂੰ ਲੈ ਕੇ ਜਿਹੜਾ ਕਾਫੀ ਜਿਹੜਾ ਮਾਮਲਾ ਗਰਮਾਇਆ ਹੋਇਆ ਕਿ ਉਹ ਜਿਹੜੇ ਜਿਨ੍ਹਾਂ ਨੇ ਸਰੋਪਾ ਭੇਂਟ ਕੀਤਾ ਉਹਨਾਂ ਵਿੱਚੋਂ ਇੱਕ ਇੱਕ ਦੀ ਦਾ ਤਬਾਦਲਾ ਕਰ ਦਿੱਤਾ ਗਿਆ ਤੇ ਬਾਕੀ ਦੋ ਮੁਅੱਤਲ ਕੀਤੇ ਨੇ ਤੇ ਕਹਿ ਰਹੇ ਇੱਕ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ।
ਜੀ,
ਕਿਸ ਨਜ਼ਰੀਏ ਨਾਲ ਦੇਖਦੇ ਹੋ ਇਹਨੂੰ?
ਦੇਖੋ ਰਵਨੀਤ ਜੀ, ਗੱਲ ਪਤਾ ਕੀ ਹੈ ਜੀ, ਇਸ ਮਾਮਲੇ ਨੂੰ ਦੋ ਨਜ਼ਰੀਆਂ ਨਾਲ ਵੇਖਿਆ ਜਾਣਾ ਚਾਹੀਦਾ। ਪਹਿਲਾ ਤਾਂ ਇਹ ਆ ਸਿੱਖ ਭਾਵਨਾਵਾਂ ਦੇ ਨਾਲ, ਦੂਸਰਾ ਇਹ ਆ ਸ਼ਰਧਾਲੂ ਦੇ ਦੇ ਵਜੋਂ ਦੇਖਣਾ ਚਾਹੀਦਾ। ਪਹਿਲੇ ਸਿੱਖ ਭਾਵਨਾਵਾਂ ਨਾਲ ਦੇਖਦੇ ਆ ਤਾਂ ਫਿਰ ਉੱਥੇ ਆ ਜਾਂਦਾ ਹੈ ਗਾਂਧੀ ਪਰਿਵਾਰ। ਤੇ ਗਾਂਧੀ ਪਰਿਵਾਰ ਨੂੰ ਅੱਜ ਤੱਕ ਵੀ ਸਿੱਖਾਂ ਨੇ ਪ੍ਰਵਾਨ ਹੀ ਨਹੀਂ ਕੀਤਾ ਤੇ ਨਾ ਹੀ ਰਹਿੰਦੀ ਦੁਨੀਆ ਤੱਕ ਮੈਨੂੰ ਲੱਗਦਾ ਕਿ ਪ੍ਰਵਾਨ ਕਰਨਗੇ। ਚਾਹੇ ਉਹ ਤੀਜੀ ਪੀੜ੍ਹੀ ਆ ਗਈ ਆ ਜਾਂ ਦੂਜੀ ਆ ਗਈ ਆ ਜਾਂ ਉਸ ਤੋਂ ਬਾਅਦਲੀ ਪੀੜ੍ਹੀ ਵੀ ਆ ਜਾਊਗੀ, ਪਰ ਉਹ ਜਿਹੜਾ ਟੈਗ ਹੈ, ਜੋ ਧੱਬਾ ਇੱਕ ਲੱਗਾ ਹੋਇਆ ਨਾ ਗਾਂਧੀ ਪਰਿਵਾਰ ਦੇ ਉੱਤੇ, ਉਹ ਛੇਤੀ ਕਿਤੇ ਮਿਟਣਾ ਨਹੀਂ। ਨਾ ਹੀ ਉਹਨਾਂ ਨੇ ਅਜੇ ਤੱਕ ਸਵੀਕਾਰ ਕੀਤਾ ਆ ਕਿ ਅਸੀਂ ਜੋ ਕੀਤਾ ਸੀ ਉਹ ਗਲਤ ਕੀਤਾ ਸੀ। ਜੇ ਇੱਕ ਵਾਰ ਵੀ ਰਾਹੁਲ ਗਾਂਧੀ ਕਹਿ ਦੇਣ ਵੀ ਹਾਂ ਵੀ ਸਾਡੇ ਪਰਿਵਾਰ ਤੋਂ ਇਹ ਗਲਤੀ ਹੋਈ ਸੀਗੀ, ਇਹ ਗਲਤ ਕੰਮ ਹੋਇਆ ਸੀਗਾ, ਫੇਰ ਸ਼ਾਇਦ ਉਹ ਧੋਤਿਆ ਜਾ ਸਕਦਾ ਆ। ਪਰ ਜਿੰਨਾ ਚਿਰ ਉਹ ਨਹੀਂ ਕਹਿੰਦੇ, ਉਨਾ ਚਿਰ ਸ਼ਾਇਦ ਉਹ ਧੱਬਾ ਜਿਹੜਾ ਆ, ਉਹ ਉਹਨਾਂ ਤੇ ਦਾਗ ਜਿਹੜਾ ਆ ਉਹ ਲੱਗਿਆ ਰਹੂਗਾ। ਉਹਦੇ ਕਰਕੇ ਹੀ ਜਿਹੜਾ ਇੱਕ ਵਾਰ ਮਨ ਦੇ ਵਿੱਚ ਇੱਕ ਦਵੈਸ਼ ਭਾਵਨਾ ਜਿਹੜੀ ਹੈ, ਇੱਕ ਨਫ਼ਰਤ ਵਾਲੀ ਭਾਵਨਾ ਜਿਹੜੀ ਆ, ਉਹ ਗਾਂਧੀ ਪਰਿਵਾਰ ਪ੍ਰਤੀ ਉਹ ਸਿੱਖਾਂ ਦੇ ਵਿੱਚ ਹਮੇਸ਼ਾ ਰਹੇਗੀ। ਇੱਕ ਤਾਂ ਪਹਿਲੂ ਜਿਹੜਾ ਆ ਉਹ ਇਹ ਲੈ ਕੇ ਤੁਰਿਆ ਜਾਂਦਾ ਆ ਕਿ ਗਾਂਧੀ ਪਰਿਵਾਰ ਜਦੋਂ ਗੁਰਦੁਆਰੇ ਦੇ ਵਿੱਚ ਆਉਂਦਾ ਆ, ਚਾਹੇ ਉਹ ਹਰਿਮੰਦਰ ਸਾਹਿਬ ਆ, ਚਾਹੇ ਉਹ ਵੱਡਾ ਕੋਈ ਗੁਰਦੁਆਰਾ ਆ, ਚਾਹੇ ਛੋਟਾ ਆ, ਉਹਨਾਂ ਦੇ ਵਿੱਚ ਉਹਨਾਂ ਨੂੰ ਸਿਰੋਪਾਓ ਕਿਉਂ ਦਿੱਤਾ ਜਾਂਦਾ ਆ।
ਹੂੰ
ਪਰ ਦੂਸਰੇ ਪਾਸੇ ਪਹਿਲੂ ਇਹ ਵੀ ਲਿਆ ਜਾਂਦਾ ਹੈ ਕਿ ਕੋਈ ਵੀ ਬੰਦਾ ਜਿਹੜਾ ਆ, ਗੁਰਦੁਆਰਿਆਂ ਦੇ ਦਰ ਜਿਹੜੇ ਆ ਉਹ ਹਰੇਕ ਲਈ ਖੁੱਲ੍ਹੇ ਹਨ, ਚਾਹੇ ਕੋਈ ਵੀ ਆ, ਜਿਹੜਾ ਮਰਜ਼ੀ ਆ ਸਕਦਾ ਹੈ। ਤੇ ਉਹਨਾਂ ਨੂੰ ਜਿਹੜਾ ਸਿਰ ਨਿਵਾ ਕੇ ਆਉਂਦਾ ਆ, ਮਨ ਮਾਰ ਕੇ ਆਉਂਦਾ ਆ, ਨਫ਼ਰਤ ਭੁਲਾ ਕੇ ਆਉਂਦਾ ਆ, ਦਵੈਸ਼ ਭਾਵਨਾ ਛੱਡ ਕੇ ਆਉਂਦਾ ਆ, ਤੇ ਉਹਨੂੰ ਗੁਰੂ ਸਾਹਿਬ ਜਿਹੜੇ ਆ ਉਹ ਗਲ ਨਾਲ ਲਾਉਂਦੇ ਆ। ਇੱਕ ਭਾਵਨਾ ਇਹ ਵੀ ਆ। ਇੱਕ ਭਾਵਨਾ ਇਹਦੇ ਵਿੱਚ ਇੱਕ ਹੋਰ ਵੀ ਆ ਕਿ ਮਾਫੀ ਦੇਣ ਵਾਲੀ, ਕਿਉਂਕਿ ਇਹ ਇਹ ਵੀ ਇੱਕ ਸਿੱਖੀ ਦੇ ਵਿੱਚ ਰਵਾਇਤ ਆ ਕਿ ਹਮੇਸ਼ਾ ਆਪਾਂ ਬਹੁਤ ਵੱਡੇ ਤੋਂ ਵੱਡਾ ਜ਼ੁਲਮ ਵੀ ਕੀਤਾ ਹੋਵੇ, ਵੱਡੇ ਤੋਂ ਵੱਡਾ ਇੱਕ ਅਪਰਾਧ ਵੀ ਕੀਤਾ ਹੋਵੇ ਤਾਂ ਉਹਨੂੰ ਵੀ ਇੱਕ ਸਿੱਖੀ ਦੇ ਵਿੱਚ ਭਾਵਨਾ ਆ ਜਾਂਦੀ ਆ ਕਿ ਆਪਾਂ ਉਹਨੂੰ ਮਾਫ ਕਰ ਦਿੰਦੇ ਆ।
ਹੂੰ
ਪਰ ਇਹ ਕਿਵੇਂ ਲਿਆ ਜਾਂਦਾ, ਕਿਵੇਂ ਨਹੀਂ ਲਿਆ ਜਾਂਦਾ, ਇਹ ਵੱਖਰੀ ਗੱਲ ਆ ਕਿ ਸਮੇਂ ਦੇ ਹਾਕਮਾਂ ਦੇ ਅਨੁਸਾਰ ਉਹਨਾਂ ਨੇ ਜੋ ਕੁਝ ਕੀਤਾ ਆ ਉਹਦੇ ਅਨੁਸਾਰ ਉਹਨਾਂ ਨੂੰ ਸਜ਼ਾ ਤਾਂ ਮਿਲ ਗਈ ਆ। ਦੇਖੋ, ਇੰਦਰਾ ਗਾਂਧੀ ਨੇ ਜੋ ਕੀਤਾ ਸੀਗਾ ਉਹਨੂੰ ਉਹਦੀ ਸਜ਼ਾ ਮਿਲ ਗਈ ਸੀ, ਉਹਨੂੰ ਉਹਨਾਂ ਨੇ ਮਾਰ ਦਿੱਤਾ। ਉਸ ਤੋਂ ਬਾਅਦ ਉਹਦੇ ਜੋ ਜਨਰਲ ਵੈਦਿਆਂ ਨੂੰ ਵੀ ਮਾਰ ਦਿੱਤਾ ਗਿਆ। ਜੋ ਕੁਝ ਵੀ ਉਦੋਂ ਜੋ ਘਟਨਾਕ੍ਰਮ ਵਾਪਰਿਆ ਉਹਦਾ ਜਿਹੜਾ ਰੈਸੀਪ੍ਰੋਕਲ ਉਹ ਹੁੰਦਾ ਰਿਹਾ। ਪਰ ਅੱਜ ਦੀ ਡੇਟ ਵਿੱਚ ਜੇ ਦੇਖਿਆ ਜਾਵੇ ਤੇ ਆਪਾਂ ਜੇ ਉਸੇ ਗੱਲ ਨੂੰ ਲੈ ਕੇ ਤੁਰਾਂਗੇ ਤਾਂ ਫਿਰ ਉਹ ਗੱਲ ਠੀਕ ਨਹੀਂ ਰਹੂਗੀ। ਬੀਬੀ ਕਿਰਨਜੋਤ ਕੌਰ ਨੇ ਵੀ ਇਸ ਗੱਲ ਨੂੰ ਲੈ ਕੇ ਬੜਾ ਬੇਬਾਕੀ ਨਾਲ ਗੱਲ ਕਹੀ ਆ ਵੀ ਦੇਖੋ, ਜੋ ਕੁਝ ਵੀ ਹੋਇਆ ਉਸ ਸਮੇਂ ਦੌਰਾਨ ਉੱਨੀ ਸੌ ਚੁਰਾਸੀ ਦੇ ਵਿੱਚ, ਉਦੋਂ ਰਾਹੁਲ ਗਾਂਧੀ ਕਹਿੰਦੇ ਵੀ ਬੱਚਾ ਸੀਗਾ, ਉਹਦੇ ਦਾਦੀ ਨੇ ਜਾਂ ਉਹਦੇ ਜੋ ਦਾਦਿਆਂ ਨੇ ਜਾਂ ਜੋ ਉਹਦੇ ਪਿਓ ਨੇ ਜੋ ਕੁਝ ਵੀ ਕੀਤਾ ਉਸ ਸਮੇਂ ਦੌਰਾਨ ਰਾਹੁਲ ਗਾਂਧੀ ਨਾ ਸਮਝ ਸੀਗਾ ਜਾਂ ਬੱਚਾ ਸੀ, ਉਹਨੂੰ ਨਹੀਂ ਪਤਾ ਸੀਗਾ। ਪਰ ਹੁਣ ਜਦੋਂ ਉਹ ਵਿਅਸਕ ਹੋ ਗਿਆ, ਅਡਲਟ ਹੋ ਗਿਆ, ਵੱਡਾ ਹੋ ਗਿਆ, ਤਾਂ ਉਹਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਆ ਵੀ ਮੇਰੇ ਪੁਰਖਿਆਂ ਨੇ, ਮੇਰੇ ਪਿਓ ਨੇ, ਮੇਰੇ ਦਾਦੀ ਨੇ ਜੋ ਕੁਝ ਕੀਤਾ, ਉਹ ਇਸ ਗੱਲ ਦੀ ਸਮਝ ਤਾਂ ਰੱਖਦਾ ਹੈ ਨਾ ਵੀ ਜੋ ਕੁਝ ਹੋਇਆ ਉਹ ਗਲਤ ਹੋਇਆ ਸੀ। ਸਿੱਖ ਕੌਮ ਦੇ ਨਾਲ ਜੋ ਕੁਝ ਵੀ ਮੇਰੇ ਪਿਓ ਨੇ ਜਾਂ ਮੇਰੀ ਦਾਦੀ ਨੇ ਕੀਤਾ ਉਹ ਗਲਤ ਕੀਤਾ ਸੀਗਾ, ਤੇ ਉਹਨੂੰ ਇੰਨੀ ਕੁ ਤਾਂ ਸਮਝ ਹੋਣੀ ਚਾਹੀਦੀ ਆ ਵੀ ਇੱਕ ਵਾਰ ਕਹਿ ਤਾਂ ਦੇਵੇ ਕਿ ਹਾਂ ਵੀ ਗਲਤ ਕੀਤਾ ਸੀਗਾ। ਉਹ ਇਸ ਗੱਲ ਨੂੰ ਵੀ ਸਵੀਕਾਰ ਨਹੀਂ ਕਰਦੇ ਆ, ਤੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਗਲਤ ਕੀਤਾ ਸੀਗਾ ਉਹਨਾਂ ਨੂੰ ਵੀ ਹਜੇ ਤੱਕ ਪਾਰਟੀ ਦੇ ਵਿੱਚ ਸ਼ਾਮਲ ਕਰੀ ਫਿਰਦੇ ਆ, ਉਹਨਾਂ ਨੂੰ ਵੱਡੇ ਵੱਡੇ ਅਹੁਦੇ ਦਿੱਤੇ ਜਾਂਦੇ ਆ, ਉਹਨਾਂ ਨੂੰ ਪਾਰਟੀਆਂ ਦੇ ਵਿੱਚ ਸਨਮਾਨ ਦਿੱਤਾ ਜਾਂਦਾ ਆ।
ਬਿਲਕੁਲ
ਸੋ ਇਸ ਇਸ ਦਾ ਜਿਹੜਾ ਗੁੱਸਾ ਆ ਉਹ ਸਿੱਖਾਂ ਦੇ ਵਿੱਚ ਅਜੇ ਤੱਕ ਵੀ ਵਿਆਪਕ ਰਹਿੰਦਾ ਆ। ਉਹ ਰੋਸ ਜਿਹੜਾ ਆ ਉਹ ਅਜੇ ਵੀ ਸ਼ਾਮਲ ਆ, ਜਿਸ ਕਰਕੇ ਜਿਹੜੇ ਆ ਸਿੱਖ ਜਿਹੜੇ ਆ ਉਹਨੂੰ ਪ੍ਰਵਾਨ ਨਹੀਂ ਕਰਦੇ ਆ। ਵੀ ਤੁਸੀਂ ਆਪ ਦੇ ਵਿੱਚ ਤਾਂ ਜਿਹੜੀ ਹੈਗੀ ਭਾਵਨਾ ਉਹ ਹੈਗੀ ਹੈਗੀ ਆ, ਜਿਹੜੇ ਤੁਸੀਂ ਜਿਨ੍ਹਾਂ ਨੇ ਕੀਤਾ ਆ ਉਹਨਾਂ ਨੂੰ ਵੀ ਨਾਲ ਲਈ ਫਿਰਦੇ ਆ, ਜਿਵੇਂ ਜਗਦੀਸ਼ ਟਾਈਟਲਰ ਵਰਗੇ ਆ, ਸੱਜਣ ਕੁਮਾਰ ਵਰਗੇ ਆ, ਟਾਈਟਲਰ ਵਰਗਿਆਂ ਨੂੰ ਵੀ ਇਹਨਾਂ ਨੇ ਸਨਮਾਨ ਦਿੱਤਾ ਜਾਂਦਾ ਰਿਹਾ ਆ।
ਜੀ
ਇਹ ਜਿੰਨਾ ਚਿਰ ਵੀ ਇਹ ਇਹਨਾਂ ਦੇ ਨਾਲ ਰਹੇ ਆ, ਉਹਨਾਂ ਨੂੰ ਕਦੇ ਸੰਸਦ ਮੈਂਬਰ ਬਣਾਤਾ, ਕਦੇ ਕਮੇਟੀ ਦਾ ਮੈਂਬਰ ਬਣਾਤਾ, ਕਦੇ ਕੁਝ ਬਣਾਤਾ, ਉਹਨਾਂ ਨੂੰ ਸਨਮਾਨਜਨਕ ਅਹੁਦਿਆਂ ਤੇ ਬਿਰਾਜਮਾਨ ਕਰਦੇ ਰਹੇ ਆ, ਜਿਹਦੇ ਕਰਕੇ ਵੀ ਸਿੱਖਾਂ ਦੇ ਵਿੱਚ ਇਸ ਦਾ ਰੋਸ ਜਾਂਦਾ ਰਿਹਾ ਵੀ ਜੇ ਤੁਸੀਂ ਆਪ ਦੇ ਤੌਰ ਤੇ ਵੀ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਵੀ ਸਾਡੇ ਪਰਿਵਾਰ ਨੇ ਜੋ ਕੁਝ ਕੀਤਾ ਆ, ਤੇ ਜਿਹੜੇ ਇਸ ਦੇ ਵਿੱਚ ਸ਼ਾਮਲ ਰਹੇ ਆ ਤੁਸੀਂ ਉਹਨਾਂ ਨੂੰ ਵੀ ਸਨਮਾਨਯੋਗ ਅਹੁਦੇ ਦੇ ਕੇ ਬਿਰਾਜਮਾਨ ਕਰਦੇ ਆ, ਤੇ ਇਹਦਾ ਮਤਲਬ ਇਹ ਆ ਵੀ ਤੁਸੀਂ ਚੜਾਉਂਦੇ ਆ ਸਿੱਖਾਂ ਨੂੰ। ਤੇ ਇਹ ਦੋ ਤਿੰਨ ਪਹਿਲੂ ਇਸ ਕਰਕੇ ਆ, ਤੇ ਸ਼੍ਰੋਮਣੀ ਕਮੇਟੀ ਨੇ ਵੀ ਇਸ ਦੀ ਜਾਂਚ ਕਰਵਾਈ ਸੀਗੀ। ਦੂਸਰੀ ਗੱਲ ਹੈ, ਸ਼੍ਰੋਮਣੀ ਕਮੇਟੀ ਦੇ ਜਿਹੜੇ ਕਾਇਦੇ ਕਾਨੂੰਨ ਬਣਾਏ ਆ, ਜਿਹੜੇ ਨਿਯਮ ਬਣਾਏ ਆ, ਸ਼੍ਰੋਮਣੀ ਕਮੇਟੀ ਨੇ ਇੱਕ ਇੱਕ ਅੰਤਰਿਮ ਕਮੇਟੀ ਦੇ ਵਿੱਚ ਇੱਕ ਫੈਸਲਾ ਕੀਤਾ ਸੀਗਾ ਵੀ ਕੋਈ ਵੀ ਵੀਆਈਪੀ ਆ ਜਿਹੜਾ ਕਿ ਹਜ਼ੂਰੀ ਦੇ ਵਿੱਚ ਆਉਂਦਾ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਨਾਂ ਨੂੰ ਸਿਰੋਪਾਉ ਨਹੀਂ ਦਿੱਤਾ ਜਾਇਆ ਕਰੇਗਾ। ਪਰ ਕੀ ਉਹ ਆਪਣੇ ਇਸ ਕਾਇਦੇ ਕਾਨੂੰਨ ਦੇ ਉੱਤੇ ਪੂਰੀ ਤਰ੍ਹਾਂ ਖਰੇ ਉਤਰਦੇ ਆ?
ਇਕੱਲੇ ਰਾਹੁਲ ਨੂੰ ਹੀ ਸਿਰੋਪਾ ਦੇਣ ਤੇ ਇੰਨਾ ਬਵਾਲ ਕਿਉਂ ਮਚਿਆ? ਬਾਕੀ ਜਿਹੜੇ ਆਉਂਦੇ ਆ ਉਹਨਾਂ ਨੂੰ ਸਿਰੋਪਾ ਕਿਉਂ ਦਿੱਤੇ ਜਾਂਦੇ ਆ? ਫਿਰ ਇਹ ਜਾਂ ਤਾਂ ਦੋਹਰਾ ਮਾਪਦੰਡ ਨਹੀਂ ਅਪਣਾਉਣਾ ਚਾਹੀਦਾ। ਜੇ ਤਾਂ ਨਹੀਂ ਦੇਣਾ ਸਿਰੋਪਾ ਤਾਂ ਕਿਸੇ ਨੂੰ ਵੀ ਨਾ ਦਿਓ, ਤੇ ਜੇ ਦੇਣਾ ਆ ਤਾਂ ਫਿਰ ਰਾਹੁਲ ਨੂੰ ਦੇਤਾ ਤਾਂ ਫਿਰ ਐਡਾ ਬਵਾਲ ਕਿਉਂ?
ਬਿਲਕੁਲ।
ਕਿਉਂਕਿ ਇਹਨਾਂ ਨੇ ਇੱਕ ਗੱਲ ਵਿੱਚ ਇਹ ਕਹੀ ਆ ਵੀ ਜਿਹੜਾ ਉੱਥੇ ਜੰਗਲਾ ਬਣਿਆ ਹੁੰਦਾ ਦਰਬਾਰ ਦੇ ਅੰਦਰ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਆ, ਉਹ ਜੰਗਲਾ ਲੰਘ ਕੇ ਅੰਦਰ ਲੰਘਾ ਕੇ ਫਿਰ ਉਹਨੂੰ ਸਰੋਪਾ ਦਿੱਤਾ, ਜਿਹੜਾ ਕਿ ਮਰਿਆਦਾ ਦੀ ਉਲੰਘਣਾ ਹੋਈ ਆ।
ਹੂੰ ਹੂੰ
ਇਹ ਜ਼ਰੂਰ ਇਸ ਗੱਲ ਦੇ ਸ਼ਾਦੀ ਭਰਦਾ ਆ ਤੇ ਜਿਹੜੀ ਉਹ ਜੰਗਲਾ ਨਹੀਂ ਸੀ ਲੰਘਿਆ ਜਾਣਾ ਚਾਹੀਦਾ ਸੀਗਾ, ਕਿਉਂਕਿ ਉੱਥੇ ਉਹੀ ਲੰਘਦਾ ਜਿਹੜਾ ਕਿ ਪਹਿਰਾਵੇ ਦੇ ਵਿੱਚ ਹੁੰਦਾ ਆ। ਉਹ ਉਸ ਨੂੰ ਲੰਘਣ ਦੀ ਆਗਿਆ ਉਹਨੂੰ ਹੀ ਆ ਜਿਹੜਾ ਕਿ ਪਹਿਰਾਵੇ ਦੇ ਵਿੱਚ ਹੋਵੇ, ਜਿਵੇਂ ਕਿ ਗ੍ਰੰਥੀ ਸਿੰਘ ਆ, ਕਥਾਵਾਚਕ ਆ, ਜਾਂ ਢਾਡੀ ਸਿੰਘ ਆ, ਜਾਂ ਕੋਈ ਕੀਰਤਨ ਕਰਦੇ ਸਿੰਘ ਜਿਹੜੇ ਆ ਉਹੀ ਜਾ ਸਕਦੇ ਆ। ਤੇ ਇਹਨੂੰ ਲੰਘਣ ਦੀ ਇਜਾਜ਼ਤ ਕਿਉਂ ਨਹੀਂ ਦਿੱਤੀ ਗਈ? ਇਹਦੇ ਵਿੱਚ ਇਹ ਦੋ ਰਾਵਾਂ ਇੱਥੇ ਬਣ ਜਾਂਦੀਆਂ ਆ। ਇੱਕ ਤਾਂ ਇਹ ਵੀ ਜਿਹੜੇ ਉੱਥੇ ਪ੍ਰਬੰਧਕ ਸੀਗੇ ਉਹਨਾਂ ਨੇ ਉਹਨੂੰ ਲੰਘਣ ਕਿਉਂ ਦਿੱਤਾ ਗਿਆ ਤੇ ਉਹ ਕਿਉਂ ਨਹੀਂ ਰੋਕਿਆ ਉੱਥੇ? ਉੱਥੇ ਜਿਹੜੇ ਮੈਨੇਜਰ ਸੀਗਾ ਜਾਂ ਉੱਥੇ ਗ੍ਰੰਥੀ ਸੀਗੇ ਜਾਂ ਅਰਦਾਸੀਆ ਸਿੰਘ ਸੀ, ਉਹਨੇ ਉਸ ਨੂੰ ਕਿਉਂ ਨਹੀਂ ਰੋਕਿਆ? ਵੀ ਜੇ ਸਰੋਪਾ ਦੇਣਾ ਹੀ ਸੀਗਾ ਤੇ ਉਹਨੂੰ ਜੰਗਲੇ ਤੋਂ ਬਾਹਰ ਵੀ ਦਿੱਤਾ ਜਾ ਸਕਦਾ ਸੀਗਾ। ਇਹ ਜ਼ਰੂਰ ਉਹਨਾਂ ਤੋਂ ਗਲਤੀ ਹੋਈ ਆ। ਸੋ ਮਰਿਆਦਾ ਦੀ ਉਲੰਘਣਾ ਦੇ ਮਾਮਲੇ ਦੇ ਵਿੱਚ ਜੋ ਜਾਂਚ ਕੀਤੀ ਗਈ ਆ, ਉਹ ਜਾਂਚ ਵਿੱਚ ਇਹ ਪਾਇਆ ਗਿਆ ਕਿ ਇਹਨਾਂ ਨੇ ਜੰਗਲੇ ਦੇ ਲੰਘ ਕੇ ਉਹਨਾਂ ਨੂੰ ਸਰੋਪਾ ਦਿੱਤਾ ਗਿਆ। ਦੂਸਰੀ ਗੱਲ ਇਹ ਵੀ ਆ ਜਾਂਦੀ ਆ ਵੀ ਜੇ ਵੀਆਈਪੀ ਕਿਸੇ ਨੂੰ ਨਹੀਂ ਦੇਣਾ ਤਾਂ ਇਕੱਲਾ ਰਾਹੁਲ ਹੀ ਕਿਉਂ ਟਾਰਗੇਟ ਦੇ ਵਿੱਚ? ਸਾਰੇ ਜਿੰਨੇ ਵੀ ਵੀਆਈਪੀ ਆਉਂਦੇ ਆ, ਕੀ ਗੱਲ ਹੋਰ ਜਿਹੜੇ ਬੰਦੇ ਆਉਂਦੇ ਆ ਉਹਨਾਂ ਨੂੰ ਜੰਗਲੇ ਤੋਂ ਬਾਹਰ ਵੀ ਤਾਂ ਤੁਸੀਂ ਸਰੋਪਾ ਦਿੰਦੇ ਹੀ ਆ, ਦਰਬਾਰ ਸਾਹਿਬ ਦੇ ਵਿੱਚ ਸਰੋਪਾ ਦਿੰਦੇ ਆ। ਤੇ ਜੇ ਇਹ ਨਿਯਮ ਬਣਾਇਆ ਆ ਤੇ ਇਹ ਸਾਰਿਆਂ ਤੇ ਲਾਗੂ ਹੋਣਾ ਚਾਹੀਦਾ, ਇਕੱਲੇ ਰਾਹੁਲ ਗਾਂਧੀ ਦੇ ਉੱਤੇ ਜਾਂ ਗਾਂਧੀ ਪਰਿਵਾਰ ਦੇ ਉੱਤੇ ਕਰਾਂਗੇ ਤੇ ਫਿਰ ਇਹ ਜਿਹੜਾ ਸ਼ਰਧਾ ਭਾਵਨਾ ਜਿਹੜੀ ਆ ਇਹ ਸਾਰਿਆਂ ਦੇ ਵਿੱਚ ਟੁੱਟਦੀ ਨਜ਼ਰ ਆਊਗੀ। ਅਗਲੀ ਗੱਲ ਇਹਦੇ ਵਿੱਚ ਇਹ ਵੀ ਆਉਂਦਾ ਆ ਵੀ ਰਾਹੁਲ ਗਾਂਧੀ ਜਿੰਨੀ ਸ਼ਰਧਾ ਭਾਵਨਾ ਗੁਰਦੁਆਰਿਆਂ ਦੇ ਵਿੱਚ ਦਿਖਾਉਂਦਾ ਆ, ਉਨੀ ਸ਼ਾਇਦ ਕੋਈ ਹੋਰ ਦਿਖਾਉਂਦਾ ਹੋਵੇ। ਹੁਣ ਜਦੋਂ ਉਹ ਹੜ੍ਹ ਪੀੜਤਾਂ ਦੀ ਸਾਰ ਲੈਣ ਆਇਆ ਸੀ, ਇੱਕ ਕਿਸਮ ਨਾਲ ਹੜ੍ਹ ਪੀੜਤਾਂ ਦਾ ਦੌਰਾ ਕਰਨ ਆਇਆ ਸੀ, ਇਲਾਕਿਆਂ ਦਾ ਲੋਕਾਂ ਦੇ ਨਾਲ ਮਿਲਣ ਆਇਆ ਸੀ, ਪਰ ਉਹਨੇ ਇੱਛਾ ਜਤਾਈ ਕਿ ਮੈਂ ਗੁਰਦੁਆਰੇ ਜਾਣਾ ਆ। ਹੁਣ ਗੁਰਦੁਆਰੇ ਉੱਥੇ ਨੇੜੇ ਤਾਂ ਇੱਕੋ ਹੀ ਸੀਗਾ ਰਮਦਾਸ ਦਾ ਬਾਬਾ ਬੁੱਢਾ ਜੀ ਦਾ, ਜਿਹੜਾ ਸਮਾਧ ਬਾਬਾ ਬੁੱਢਾ ਸਾਹਿਬ ਜੀ, ਉੱਥੇ ਹੀ ਉਹਨਾਂ ਜਾਣਾ, ਬਸ ਆਪਣੇ ਆਪ ਨੂੰ ਚੁਣਿਆ ਕਿ ਮੈਂ ਇਸ ਗੁਰਦੁਆਰੇ ਜਾਊਂਗਾ, ਨਹੀਂ ਤਾਂ ਆਮ ਕਰਕੇ ਉਹ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਹੀ ਜਾਂਦਾ ਆ।
ਹੂੰ ਜੀ ਹੂੰ
ਸੋ ਇਹ ਵੀ ਇੱਕ ਗੱਲ ਆਉਂਦੀ ਆ ਵੀ ਇਸ ਤਰੀਕੇ ਨਾਲ ਜੇ ਆਪਾਂ ਬਾਹਲਾ ਸਖਤੀ ਨਾਲ ਪੇਸ਼ ਆਵਾਂਗੇ ਤੇ ਜਿਹੜੇ ਲੋਕ ਦਰਬਾਰ ਸਾਹਿਬ ਜਾਂ ਗੁਰਦੁਆਰਿਆਂ 'ਚ ਆਉਂਦੇ ਆ, ਜਿਹੜੇ ਹੋਰਨਾਂ ਧਰਮਾਂ ਦੇ ਲੋਕ ਆ, ਹੋਰਨਾਂ ਵਰਗਾਂ ਦੇ ਲੋਕ ਆ, ਉਹ ਬਿਲਕੁਲ ਹੀ ਟੁੱਟ ਜਾਣਗੇ। ਫਿਰ ਆਪਾਂ ਉਹਨਾਂ ਨੂੰ ਜੋੜਨ ਦੀ ਬਜਾਏ ਤੋੜਨ ਵੱਲ ਦਾ ਕੰਮ ਕਰਾਂਗੇ, ਇਹੋ ਜਿਹਾ ਕੰਮ ਕਰਕੇ। ਇਹਦੇ ਪ੍ਰਤੀ ਵੀ ਸ਼੍ਰੋਮਣੀ ਕਮੇਟੀ ਨੂੰ ਸੋਚਣਾ ਚਾਹੀਦਾ ਹੈ।
ਬਿਲਕੁਲ, ਤੁਸੀਂ ਦੱਸਿਆ ਕਿ ਰਾਹੁਲ ਗਾਂਧੀ ਜਿਹੜੇ ਕਿ ਗੁਰਦੁਆਰਾ ਸਾਹਿਬ ਗਏ ਆ, ਨਤਮਸਤਕ ਹੋਣ ਗਏ ਆ, ਹੋਰ ਵੀ ਜਿਹੜੇ ਕਾਫੀ ਜਿਹੜੇ ਵੱਖ-ਵੱਖ ਪਾਰਟੀਆਂ ਤੋਂ ਆਗੂ ਆਏ ਨੇ ਜਿਹੜੇ ਇੱਥੇ ਦੌਰਾ ਕਰਨ, ਹੜ੍ਹ ਹੜ੍ਹ ਪ੍ਰਭਾਵਿਤ ਖੇਤਰਾਂ ਦਾ, ਹੋਰ ਕਿਸੇ ਵੱਲੋਂ ਵੀ ਅਜਿਹਾ ਨਹੀਂ ਕੀਤਾ ਗਿਆ।
ਜੀ ਬਿਲਕੁਲ ਨਹੀਂ ਗਿਆ, ਕੋਈ ਵੀ ਨਹੀਂ ਗਿਆ। ਇਹਦਾ ਮਤਲਬ ਇਹੀ ਆ ਵੀ ਬਾਕੀ ਜਿੰਨੇ ਵੀ ਲੀਡਰ ਆਉਂਦੇ ਪਏ, ਹੁਣ ਵੀ ਆਉਂਦੇ ਆ, ਕੇਂਦਰੀ ਮੰਤਰੀ ਆਉਂਦੇ ਆ, ਬਾਕੀ ਪਾਰਟੀਆਂ ਦੇ ਆਗੂ ਵੀ ਆਉਂਦੇ ਆ, ਜਿਹੜੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਆਉਂਦੇ ਆ, ਕਿਸੇ ਦੀ ਵੀ ਇਹ ਇੱਛਾ ਜਾਂ ਮਨਸ਼ਾ ਨਹੀਂ ਰਹੀ ਕਿ ਅਸੀਂ ਗੁਰਦੁਆਰਾ ਸਾਹਿਬ ਜਾਣਾ ਆ।
ਹਾਂ, ਕੋਈ ਵੀ ਨਹੀਂ ਗਿਆ। ਹੂੰ
ਪਰ ਰਾਹੁਲ ਨੇ ਆਪਣੀ ਇੱਛਾ ਜ਼ਾਹਰ ਕੀਤੀ ਆ ਵੀ ਇੱਥੇ ਨੇੜੇ ਕੋਈ ਗੁਰਦੁਆਰਾ ਸਾਹਿਬ ਹੈ, ਇਤਿਹਾਸਕ ਹੈ, ਤਾਂ ਚਾਹੇ ਕੋਈ ਹੈ, ਮੈਂ ਉੱਥੇ ਮੱਥਾ ਟੇਕਣਾ ਜਾ ਕੇ। ਇਹ ਉਹਦੀ ਮਨ ਦੀ ਇੱਛਾ ਰਹਿੰਦੀ ਆ, ਕਿਉਂਕਿ ਆਪਾਂ ਦੇਖਿਆ ਪਿੱਛੇ ਜੇ ਦਰਬਾਰ ਸਾਹਿਬ ਦੇ ਵਿੱਚ ਵੀ ਉਹ ਦੋ ਦੋ ਤਿੰਨ ਤਿੰਨ ਦਿਨ ਆ ਕੇ ਸੇਵਾ ਕਰਕੇ ਜਾਂਦਾ ਰਿਹਾ, ਚਾਹੇ ਉਹ ਜਲ ਦੀ ਸੇਵਾ ਸੀ, ਚਾਹੇ ਉਹ ਜੋੜਿਆਂ ਦੀ ਸੇਵਾ ਸੀਗੀ, ਚਾਹੇ ਉਹ ਬਰਤਨਾਂ ਦੀ ਸੇਵਾ ਸੀ, ਉਹ ਕਰਕੇ ਜਾਂਦਾ ਰਿਹਾ ਆ। ਉਹਦੀ ਭਾਵਨਾ ਦਿਸਦੀ ਸੀਗੀ ਵੀ ਉਹ ਸ਼ਰਧਾ ਭਾਵਨਾ ਨਾਲ ਆਉਂਦਾ ਸੀਗਾ। ਵੱਖਰੀ ਗੱਲ ਹੈ ਵੀ ਉਹਦੇ ਪਰਿਵਾਰ ਦੇ ਨਾਲ ਕਿਹੋ ਜਿਹੇ ਸਾਡੇ ਜਿਹੜੇ ਸਾਡਾ ਜਿਹੜਾ ਜੁੜਿਆ ਹੋਇਆ ਸੰਬੰਧ ਆ, ਉਹਦੇ ਜਿਹੜੇ ਪੁਰਖਿਆਂ ਦੇ ਨਾਲ ਕਿੱਦਾਂ ਦਾ ਸਾਡਾ ਸਿੱਖਾਂ ਦਾ ਸੰਬੰਧ ਆ ਜੁੜਿਆ ਆ, ਉਹ ਵੱਖਰੀ ਗੱਲ ਆ। ਪਰ ਇਸ ਵੇਲੇ ਉਹਦੀ ਭਾਵਨਾ ਦਿਸਦੀ ਆ ਵੀ ਸ਼ਰਧਾ ਦੇ ਹਿਸਾਬ ਨਾਲ ਉਹ ਆਉਂਦਾ ਆ। ਪਰ ਸ਼੍ਰੋਮਣੀ ਕਮੇਟੀ ਨੂੰ ਇਹ ਵੀ ਦੇਖਣਾ ਚਾਹੀਦਾ ਵੀ ਅਸੀਂ ਲੋਕਾਂ ਨੂੰ ਜੋੜਨਾ ਆ, ਨਾ ਕਿ ਤੋੜਨਾ ਆ। ਕਾਰਵਾਈ ਕਰ ਦਿੱਤੀ ਆ, ਉਹਨਾਂ ਨੂੰ ਉਹ ਜਿਹੜੇ ਸੁਚੇਤ ਹੋਣਾ ਚਾਹੀਦਾ ਸੀਗਾ, ਜਿਹੜੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਸੀਗੇ ਉਹਨਾਂ ਨੂੰ ਸੁਚੇਤ ਹੋ ਕੇ ਰਹਿਣਾ ਚਾਹੀਦਾ ਸੀਗਾ ਵੀ ਜੇ ਸਿਰੋਪਾ ਦਿੱਤਾ ਸੀ ਤਾਂ ਉਹਨਾਂ ਨੂੰ ਉਹ ਜੰਗਲਾ ਲੰਘਾ ਕੇ ਨਹੀਂ ਸੀ ਦੇਣਾ ਚਾਹੀਦਾ। ਦੂਸਰੀ ਗੱਲ, ਜੇ ਉਹਨਾਂ ਨੂੰ ਇਸ ਗੱਲ ਤੇ ਵੀ ਸੁਚੇਤ ਹੋਣਾ ਚਾਹੀਦਾ ਸੀ ਵੀ ਅੰਤਰਿਮ ਕਮੇਟੀ ਨੇ ਕੀ ਫੈਸਲਾ ਕੀਤਾ ਹੋਇਆ ਆ। ਜੇ ਅੰਤਰਿਮ ਕਮੇਟੀ ਨੇ ਫੈਸਲਾ ਕੀਤਾ ਵੀ ਕਿਸੇ ਨੂੰ ਨਹੀਂ ਦੇਣਾ, ਤਾਂ ਉਹਨਾਂ ਨੂੰ ਵੀ ਇਸ ਗੱਲ ਤੇ ਸੁਚੇਤ ਹੋ ਕੇ ਰਹਿਣਾ ਚਾਹੀਦਾ ਸੀਗਾ ਅਸੀਂ ਸਿਰੋਪਾ ਨਹੀਂ ਦੇਣਾ। ਕੀ ਲੋੜ ਪਈ ਸੀਗੀ ਆਪਾਂ ਨੂੰ ਇਸ ਸੁਚੇ ਸਿਰੋਪਾ ਦੇ ਕੇ ਐਡਾ ਬਵਾਲ ਖੜਾ ਕਰਨ ਦੀ? ਐਡੀ ਕਿਸੇ ਨੇ ਉੱਥੇ ਕਿਹਾ ਤਾਂ ਹੈ ਨਹੀਂ ਸੀ, ਨਾ ਹੀ ਕਿਸੇ ਨੇ ਮੰਗ ਕੀਤੀ ਸੀਗੀ ਵੀ ਰਾਹੁਲ ਗਾਂਧੀ ਨੂੰ ਸਿਰੋਪਾ ਦੇ ਦਿਓ। ਮਤਲਬ ਇਹ ਇੱਕ ਜਾਣਬੁੱਝ ਕੇ ਕ੍ਰੀਏਟ ਕੀਤੀ ਹੋਈ ਕੰਟਰੋਵਰਸੀ ਹੋ ਜਾਂਦੀ ਆ।
ਹੂੰ
ਐਡੀ ਕੋਈ ਕੰਟਰੋਵਰਸੀ ਖੜਾ ਕਰਨ ਦੀ ਕੋਈ ਲੋੜ ਨਹੀਂ ਸੀ ਹੁੰਦੀ ਆ। ਜੇ ਆਏ ਸੀਗੇ, ਮੱਥਾ ਟੇਕਿਆ, ਉਹਨਾਂ ਨੇ ਅਰਦਾਸ ਕਰਾਈ ਸੀਗੀ, ਸਰਬੱਤ ਦੇ ਭਲੇ ਦੀ ਅਰਦਾਸ ਕਰਾਈ ਸੀਗੀ, Punjab ਦੇ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਸੀ, ਅਰਦਾਸ ਕਰ ਦਿੱਤੀ ਸੀਗੀ, ਬਸ ਉਹਦੇ ਨਾਲ ਕੰਮ ਨਿਬੜ ਜਾਣਾ ਸੀਗਾ।
ਹੂੰ ਹੂੰ
ਆਪਾਂ ਐਵੇਂ ਉਹਦੇ ਲਈ ਸਿਰੋਪਾਓ ਦੇ ਕੇ ਇੱਕ ਕੰਟਰੋਵਰਸੀ ਕ੍ਰੀਏਟ ਕਰਤੀ, ਜਿਹਦੇ ਲਈ ਸਾਨੂੰ ਸਾਰਿਆਂ ਨੂੰ ਚਰਚਾ ਦਾ ਵਿਸ਼ਾ ਬਣ ਗਈ ਆ। ਸਾਰੇ ਥਾਵਾਂ ਦੇ ਇਹ ਗੱਲ ਚਰਚਾ ਕਰਨੀ ਛਿੜ ਗਈ ਆ। ਪਹਿਲਾਂ ਵੀ ਸਿਰੋਪਾਓ ਦਿੱਤਾ ਤਾਂ ਬਵਾਲ ਮਚ ਗਿਆ ਤੇ ਸ਼੍ਰੋਮਣੀ ਕਮੇਟੀ ਦੀ ਵੀ ਕਿਰਕਰੀ ਹੋ ਰਹੀ ਆ, ਤੇ ਬਾਕੀ ਜਿਹੜੇ ਲੋਕਾਂ ਨੇ ਤਾਂ ਗੱਲ ਕਰਨੀ ਕਰਨੀ ਹੈ, ਸ਼੍ਰੋਮਣੀ ਕਮੇਟੀ ਆਪਣੇ ਜਿਹੜੇ ਬੰਦੇ ਆ ਉਹ ਵੀ ਸ਼੍ਰੋਮਣੀ ਕਮੇਟੀ ਦੇ ਸਵਾਲ ਉਠਾਉਣੇ ਸ਼ੁਰੂ ਕਰ ਦਿੱਤੇ ਗਏ।
ਹੂੰ ਬਿਲਕੁਲ ਬਿਲਕੁਲ, ਜਿਵੇਂ ਕਿ ਪਤਾ ਹੈ ਕਿ ਜਿਹੜੀ ਕਾਂਗਰਸ ਪਾਰਟੀ ਗਾਂਧੀ ਪਰਿਵਾਰ ਦੀ ਦੇਣ ਆ, ਤੇ ਜੇ ਰਾਹੁਲ ਗਾਂਧੀ ਉੱਥੇ ਗਏ ਨੇ, ਉਹਨਾਂ ਨੂੰ ਸਰੋਪਾ ਪਾਇਆ ਗਿਆ, ਜੋ ਇਹ ਹੰਗਾਮਾ ਹੋਇਆ, ਦੇਖਿਆ ਜਾਵੇ ਤੇ ਕਾਂਗਰਸ ਪਾਰਟੀ ਦੇ ਹੋਰ ਵੀ ਕਾਫੀ ਆਗੂ ਉੱਥੇ ਜਾਂਦੇ ਨੇ, ਸਾਰਿਆਂ ਨੂੰ ਸਰੋਪਾ ਦਿੱਤਾ ਜਾਂਦਾ ਕਿ ਮਤਲਬ ਤੇ ਉਦੋਂ ਕੋਈ ਇੱਦਾਂ ਦਾ ਬਵਾਲ ਨਹੀਂ ਹੁੰਦਾ ਜਿਵੇਂ ਤੁਸੀਂ ਕਿਹਾ ਕਿ।
ਬਸ ਉਹ ਪਰਿਵਾਰ ਦੀ ਜਿਹੜੀ ਆ ਇੱਕ ਸਾਈਕੀ ਜਿਹੜੀ ਆ ਬੈਠੀ ਹੋਈ ਆ ਸਿੱਖਾਂ ਦੇ ਵਿੱਚ, ਉਹ ਉਹ ਸਾਈਕੀ ਜਿਹੜੀ ਜਾਣੀ ਨਹੀਂ ਹੈਗੀ।
ਹੂੰ ਹੂੰ ਹੂੰ
ਜਿਵੇਂ ਮੈਂ ਪਹਿਲਾਂ ਦੱਸਿਆ ਕਿ ਉਹ ਰਹਿੰਦੀ ਦੁਨੀਆ ਤੱਕ ਧੱਬਾ ਜਿਹੜਾ ਗਾਂਧੀ ਪਰਿਵਾਰ ਤੇ ਲੱਗ ਗਿਆ ਆ, ਇੰਦਰਾ ਗਾਂਧੀ ਔਰ ਰਾਜੀਵ ਗਾਂਧੀ ਕਰਕੇ, ਉਹ ਧੱਬਾ ਚਾਹੇ ਇਹ ਕਿਸੇ ਵੀ ਸਾਬਣ ਨਾਲ ਧੋ ਲੈਣ, ਡਿਟਰਜੈਂਟ ਨਾਲ ਧੋ ਲੈਣ, ਉਹ ਧੱਬਾ ਨਹੀਂ ਮਿਟ ਸਕਦਾ।
ਹੂੰ ਹੂੰ
ਰਹਿੰਦੀ ਦੁਨੀਆ ਤੱਕ ਸਿੱਖਾਂ ਦੇ ਮਨਾਂ ਦੇ ਵਿੱਚ ਨਾ ਚੁਰਾਸੀ ਭੁੱਲਣੀ ਆ ਜੂਨ, ਨਾ ਨਵੰਬਰ ਭੁੱਲਣੀ ਆ ਚੁਰਾਸੀ।
ਇਸ ਕਰਕੇ ਉਹਨਾਂ ਦੇ ਵਿੱਚ ਜਿਹੜਾ ਮਨਾਂ ਦੇ ਵਿੱਚ ਗਾਂਧੀ ਪਰਿਵਾਰ ਦਾ ਜਿਹੜਾ ਆ ਨਾ ਇੱਕ ਬੈਠਾ ਹੋਇਆ ਜਿਹੜਾ ਉਹ ਇੱਕ ਔਰਾ ਜਿਹਾ ਬੈਠਾ ਆ ਵੀ ਇਹ ਬੰਦੇ ਜਿਹੜੇ ਇਹਨਾਂ ਨੇ ਸਿੱਖਾਂ ਦਾ ਘਾਣ ਕੀਤਾ ਸੀਗਾ, ਇਹ ਉਸੇ ਪਰਿਵਾਰ ਦੇ ਆ, ਜਿਹਦੇ ਕਰਕੇ ਉਹਨਾਂ ਦੇ ਮਨਾਂ ਦੇ ਵਿੱਚ ਉਹ ਗੱਲ ਜਾਣੀ ਨਹੀਂ ਹੈ।
ਬਿਲਕੁਲ। ਆਪਾਂ ਹੁਣ ਇੱਕ ਦੂਜੇ ਮੁੱਦੇ ਤੇ ਆਵਾਂਗੇ ਸ਼ੇਰਗਿੱਲ ਜੀ। ਇੱਕ ਟਰੰਪ ਗੱਲ ਕਰਦੇ ਹਾਂ, ਡੋਨਲਡ ਟਰੰਪ ਅਮਰੀਕੀ ਰਾਸ਼ਟਰਪਤੀ, ਜਿਨ੍ਹਾਂ ਵੱਲੋਂ ਹਲੇ ਕੱਲ੍ਹ ਹੀ ਜਿਹੜਾ ਮੋਦੀ ਪੀਐਮ ਮੋਦੀ ਦੇ ਜਿਹੜੇ ਜਨਮ ਦਿਨ ਤੇ ਵਧਾਈ ਦਿੱਤੀ ਗਈ ਸੀ ਬੜੀ ਵਧੀਆ ਵਧਾਈ ਦਿੱਤੀ ਗਈ ਹੈ, ਆਪਸ ਵਿੱਚ ਗੱਲਬਾਤ ਹੋਈ ਹੈ।
ਜੀ,
ਤੇ ਹੁਣ ਅੱਜ ਇੱਕ ਹੋਰ ਖਬਰ ਸਾਹਮਣੇ ਆਈ ਹੈ ਕਿ ਜਿਹੜਾ ਉਹਨਾਂ ਵੱਲੋਂ ਅਮਰੀਕੀ ਰਾਸ਼ਟਰਪਤੀ ਵੱਲੋਂ ਇੱਕ ਸੂਚੀ ਤਿਆਰ ਕੀਤੀ ਗਈ ਹੈ ਜਿੱਥੇ ਕਿ ਨਸ਼ੀਲੇ ਪਦਾਰਥ ਪਦਾਰਥਾਂ ਦੀ ਜਿੱਥੇ ਤਸਕਰੀ ਹੁੰਦੀ ਨਾ, ਉਹ ਦੇਸ਼ਾਂ ਦੇ ਵਿੱਚ ਭਾਰਤ ਦਾ ਵੀ ਨਾਮ ਦੇ ਦਿੱਤਾ, ਉਹਦੇ ਨਾਲ ਚੀਨ, ਪਾਕਿਸਤਾਨ ਤੇ ਹੋਰ ਵੀ ਦੇਸ਼ ਨੇ। ਇਹ ਇੱਕ ਤਰ੍ਹਾਂ ਮਤਲਬ ਕਹਿੰਦੇ ਨੇ ਕਿ ਪਹਿਲਾਂ ਦਿੱਤੀ ਵਧਾਈ ਤੇ ਹੁਣ ਫਿਰ ਦੁਸ਼ਮਣੀ ਨਿਭਾਈ।
ਦੇਖੋ, ਗੱਲ ਪਤਾ ਕੀ ਆ, ਟਰੰਪ ਸਾਹਿਬ ਸਵੇਰੇ ਕੀ ਬੋਲਦੇ ਆ ਤੇ ਸ਼ਾਮ ਨੂੰ ਕੀ ਬੋਲਦੇ ਆ, ਇਹਦਾ ਬਹੁਤ ਅੰਤਰ ਹੋ ਜਾਂਦਾ ਹੈ।
ਹੂੰ ਹੂੰ
ਸਵੇਰ ਨੂੰ ਕੁਛ ਤੇ ਸ਼ਾਮ ਨੂੰ ਕੁਛ। ਜਦੋਂ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਨਮ ਦਿਨ ਤੇ ਵਧਾਈ ਦਿੱਤੀ ਸੀ ਤਾਂ ਫਿਰ ਐਂ ਲੱਗਣ ਲੱਗ ਪਿਆ ਸੀਗਾ ਕਿ ਲੈ ਵੀ ਹੁਣ ਸੰਬੰਧ ਜਿਹੜੇ ਸੁਧਰਨਗੇ, ਤੇ ਉਹਨਾਂ ਨੇ ਨਾਲ ਹੀ ਆਪਣਾ ਇੱਕ ਦੂਤ ਭੇਜ ਦਿੱਤਾ ਜਿਹੜਾ ਕਿ ਵਪਾਰ ਵਾਰਤਾ ਨੂੰ ਅੱਗੇ ਤੋਰਨ ਵਾਲੀ ਗੱਲ ਚਲਾਏਗਾ।
ਹੂੰ ਹੂੰ
ਚੱਲ ਵੀ ਪਈ ਆ, ਔਰ ਜਿੱਥੋਂ ਤੱਕ ਮੈਨੂੰ ਇਸ ਦਾ ਸੂਤਰਾਂ ਤੋਂ ਪਤਾ ਲੱਗਦਾ ਆ ਕਿ ਜਿਹੜਾ ਪੰਜਾਹ ਪਰਸੈਂਟ ਟੈਰਿਫ ਆ ਉਹ ਘੱਟ ਕੇ ਪੰਦਰਾਂ ਵੀਹ ਪਰਸੈਂਟ ਰਹਿਣ ਵਾਲਾ ਹੋਣ ਚੱਲਿਆ ਆ, ਕਿਉਂਕਿ ਗੱਲਬਾਤ ਬੜੀ ਪੋਜ਼ਿਟਿਵ ਵੇ ਨਾਲ ਚੱਲ ਰਹੀ ਆ ਔਰ ਟਰੰਪ ਸਾਹਿਬ ਇਸ ਗੱਲ ਨੂੰ ਲੈ ਕੇ ਖੁਸ਼ ਵੀ ਆ ਕਿ ਲੈ ਵੀ ਗੱਲਬਾਤ ਜਿਹੜੀ ਪੋਜ਼ਿਟਿਵ ਵੇ ਨਾਲ ਚੱਲ ਰਹੀ ਆ, ਤੇ ਇੱਧਰ ਭਾਰਤ ਵਾਲੇ ਵੀ ਖੁਸ਼ ਆ ਕਿ ਟੈਰਿਫ ਜਿਹੜੀ ਆ ਉਹ ਪੰਜਾਹ ਪਰਸੈਂਟ ਤੋਂ ਘੱਟ ਕੇ ਪੰਦਰਾਂ ਤੱਕ ਜਾ ਸਕਦੀ ਆ, ਪੰਦਰਾਂ ਤੱਕ ਘੱਟ ਸਕਦੀ ਆ।
ਹੂੰ ਹੂੰ ਹੂੰ
ਤੇ ਇਹਦਾ ਮਤਲਬ ਇਹ ਆ ਕਿ ਜਿਹੜੀ ਭਾਰਤ ਔਰ ਅਮਰੀਕਾ ਦੇ ਵਿੱਚ ਜਿਹੜੀ ਵਪਾਰ ਵਾਰਤਾ ਆ, ਜਿਹੜੀ ਟ੍ਰੇਡ ਡੀਲ ਜਿਹੜੀ ਖੜੋਤ ਆ ਗਈ ਸੀਗੀ, ਉਹ ਕਿਸੇ ਸਿਰੇ ਲੱਗਣ ਵੱਲ ਨੂੰ ਤੁਰ ਪਈ ਆ ਗੱਲ।
ਹੂੰ ਹੂੰ
ਸੋ ਇਸ ਗੱਲ ਨੂੰ ਲੈ ਕੇ ਹਜੇ ਤੁਰੀ ਸੀਗੀ ਗੱਲ ਕਿ ਹੁਣ ਟਰੰਪ ਸਾਹਿਬ ਨੇ ਇੱਕ ਲਿਸਟ ਜਾਰੀ ਕਰ ਦਿੱਤੀ ਆ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਨਸ਼ਾ ਤਸਕਰੀ, ਨਸ਼ਾ ਤਿਆਰ ਕਰਨ ਵਾਲੇ, ਕੈਮੀਕਲ ਭੇਜਣੇ, ਨਸ਼ਿਆਂ ਨੂੰ ਭੇਜਣਾ, ਨਸ਼ਿਆਂ ਦੀ ਸਪਲਾਈ ਕਰਨਾ, ਇਹਨਾਂ ਦੇ ਵਿੱਚ ਤੇਈ ਦੇਸ਼ਾਂ ਦੀ ਇੱਕ ਲਿਸਟ ਤਿਆਰ ਕੀਤੀ ਆ ਜਿਹਨਾਂ ਦੇ ਵਿੱਚ ਭਾਰਤ ਨੂੰ ਔਰ ਪਾਕਿਸਤਾਨ ਨੂੰ ਇੱਕੋ ਲਿਸਟ ਵਿੱਚ ਰੱਖਿਆ ਗਿਆ ਹੈ।
ਹੂੰ ਹੂੰ ਹੂੰ
ਹੁਣ ਇਹਦੇ ਵਿੱਚ ਕੀ ਸਮਝਿਆ ਜਾਵੇ ਕਿ ਭਾਰਤ ਪ੍ਰਤੀ ਨਫ਼ਰਤ ਆ ਜਾਂ ਭਾਰਤ ਪ੍ਰਤੀ ਪਿੱਠ ਦੇ ਵਿੱਚ ਛੁਰਾ ਮਾਰਿਆ ਆ ਜਾਂ ਭਾਰਤ ਪ੍ਰਤੀ ਦੁਸ਼ਮਣੀ ਨਿਭਾਈ ਆ, ਇਹ ਕੀ ਕਹਿ ਸਕਦੇ ਆ?
ਹੂੰ
ਕੁਝ ਨਹੀਂ ਕਹਿ ਸਕਦੇ ਇਹਦੇ ਵਿੱਚ, ਕਿਉਂਕਿ ਸਵੇਰੇ ਕੁਝ ਹੋਰ ਹੁੰਦੇ ਆ, ਸ਼ਾਮ ਨੂੰ ਕੁਝ ਹੋਰ ਹੁੰਦੇ ਆ। ਇਸ ਲਿਸਟ ਦੇ ਵਿੱਚ ਜੇ ਮੈਂ ਗਿਣਤੀ ਕਰਾਂ ਤੇ ਇਸ ਲਿਸਟ ਦੇ ਵਿੱਚ ਕਾਫੀ ਦੇਸ਼ ਆ ਜਿਨ੍ਹਾਂ ਦੇ ਵਿੱਚ ਅਫਗਾਨਿਸਤਾਨ ਆ, ਬਹਾਮਾਸ ਆ, ਬੈਲੀਜ਼ ਆ, ਬੋਲੀਵੀਆ ਆ, ਬਰਮਾ ਆ, ਚੀਨ, ਕੋਲੰਬੀਆ, ਕੋਸਟਾਰੀਕਾ, ਡੋਮਿਨਿਕ ਗਣਰਾਜ ਆ, ਇਕਵਾਡੋਰ ਆ, ਅਲ Salvador, Guatemala, Haiti, Honduras, Bharat, Jamaica, Laos, Mexico, Nicaragua, Pakistan, Panama, Peru, Venezuela, ਇਹ ਸਾਰੇ ਦੇਸ਼ ਸ਼ਾਮਲ ਆ।
ਹੂੰ
ਹੁਣ ਇਹ ਸਾਰੇ ਦੇਸ਼ ਜਿਹੜੇ ਆ, ਇਹ ਹੈ ਤਾਂ ਉਹੋ ਜਿਹੀਆਂ ਕੰਟਰੀਆਂ ਆ ਜਿਹੜੀਆਂ ਕਿ ਨਿਕੰਮੀਆਂ ਜਿਹਨੂੰ ਕਹਿ ਦਿੰਦੇ ਆ।
ਹੂੰ
ਇਹਨਾਂ ਦੇ ਵਿੱਚ ਕੋਈ ਵੀ ਨਾ ਤਾਂ ਡਿਵੈਲਪ ਕੰਟਰੀ ਆ, ਨਾ ਤਾਂ ਡਿਵੈਲਪਿੰਗ ਕੰਟਰੀ ਆ, ਨਾ ਤਾਂ ਵਿਕਾਸਸ਼ੀਲ ਦੇਸ਼ਾਂ ਦੇ ਵਿੱਚ ਇਹ ਆਉਂਦੇ ਆ ਤੇ ਨਾ ਹੀ ਵਿਕਾ ਵਿਕਸਿਤ ਦੇਸ਼ਾਂ 'ਚ ਆਉਂਦੇ ਆ।
ਹੂੰ
ਤੇ ਭਾਰਤ ਤਾਂ ਵਿਕਾਸਸ਼ੀਲ ਦੇਸ਼ਾਂ ਦੇ ਵਿੱਚ ਜਾ ਰਿਹਾ ਤੇ ਵਿਕਸਿਤ ਦੇਸ਼ ਵੱਲ ਨੂੰ ਅਗਰਸਰ ਆ।
ਹੂੰ।
ਬਹੁਤ ਛੇਤੀ ਵਿਕਸਿਤ ਦੇਸ਼ ਬਣਨ ਵਾਲਾ ਆ, ਤੀਜੀ ਵੱਡੀ ਅਰਥ ਵਿਵਸਥਾ ਬਣ ਚੱਲਿਆ ਆ, ਤੇ ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਆ?
ਹੂੰ।
ਤਾਂ ਇਸ ਨੂੰ ਵੀ ਅਮਰੀਕਾ ਨੇ ਚੱਕ ਕੇ ਉਹਨਾਂ ਦੇਸ਼ਾਂ ਦੇ ਵਿੱਚ ਪਾ ਦਿੱਤਾ, ਤੇ ਇਹ ਤੋਂ ਇਹ ਪਤਾ ਲੱਗਦਾ ਵੀ ਹਜੇ ਅਮਰੀਕਾ ਦੇ ਮਨ ਵਿੱਚ ਭਾਰਤ ਪ੍ਰਤੀ ਉਹ ਭਾਵਨਾ ਜਿਹੜੀ ਅਜੇ ਪੂਰੀ ਤਰ੍ਹਾਂ ਗਈ ਨਹੀਂ, ਵੀ ਭਾਰਤ ਨੂੰ ਉਹ ਥੋੜਾ ਜਿਹਾ ਰੱਖਣਾ ਚਾਹੁੰਦਾ ਦਬਾਅ ਹੇਠ। ਇਸ ਦਾ ਕਾਰਨ ਇਹ ਆ ਕਿ ਥੋੜਾ ਜਿਹਾ ਪ੍ਰੈਸ਼ਰ ਪਾਉਣਾ ਚਾਹੁੰਦਾ ਵੀ ਤੂੰ ਰੂਸ ਤੋਂ ਤੇਲ ਲੈਣਾ ਬੰਦ ਕਰਦਾ ਕਿ ਨਹੀਂ।
ਹੂੰ। ਹੂੰ।
ਇਸ ਕਰਕੇ ਇਹ ਥੋੜਾ ਜਿਹਾ ਇਹਦਾ ਦਬ ਦਬਕਾ ਜਿਹੜਾ ਹੈ ਨਾ ਉਹ ਰੱਖਣਾ ਚਾਹੁੰਦਾ ਵੀ ਜੇ ਇਦਾਂ ਨਹੀਂ ਤਾਂ ਇਦਾਂ ਸਹੀ, ਹੁਣ ਮੈਂ ਟੈਰਿਫ ਵਾਲੇ ਪਾਸੋਂ ਤਾਂ ਹਟ ਚੱਲਿਆ, ਹੁਣ ਇੱਧਰ ਪਾ ਕੇ ਦੇਖਦਾ ਵੀ ਤੂੰ ਹੁਣ ਤੇਈ ਦੇਸ਼ਾਂ ਦੀ ਲਿਸਟ ਜਿਹੜੀ ਜਾਰੀ ਕੀਤੀ ਆ, ਇਹਦੇ ਵਿੱਚ ਹੁਣ ਨਸ਼ਾ ਸਪਲਾਈ ਕਰਨ ਵਾਲਿਆਂ 'ਚ ਸਭ ਤੋਂ, ਹੁਣ ਇਹਨਾਂ ਸਾਰੇ ਦੇਸ਼ ਜਿੰਨੇ ਮੈਂ ਗਿਣਾਏ ਆ, ਇਹ ਸਾਰੇ ਦੇਸ਼ ਜਿਹੜੇ ਆ ਬਹੁਤ ਛੋਟੇ ਛੋਟੇ ਜਿਹੜੇ ਆ, ਔਰ ਬਾਕੀ ਜਿਹਨੂੰ ਕਹਿੰਦੇ ਨੇ ਨਾ ਰੋਗ ਕੰਟਰੀਜ਼ ਆ, ਰੋਗ ਕੰਟਰੀਜ਼ ਜਿਹੜੇ ਹੁੰਦੇ ਆ ਬਦਮਾਸ਼ ਦੇਸ਼ਾਂ ਦੇ ਵਿੱਚ ਆਉਂਦੇ ਆ, ਉਹਨਾਂ ਬਦਮਾਸ਼ ਦੇਸ਼ਾਂ ਦੇ ਵਿੱਚ ਭਾਰਤ ਨੂੰ ਵੀ ਸ਼ਾਮਿਲ ਕਰ ਲੈਣਾ ਕਿੱਡੀ ਮਾੜੀ ਗੱਲ ਆ, ਕਿੱਡੀ ਮਤਲਬ ਅਣਹੋਣੀ ਜੀ ਗੱਲ ਹੋ ਜਾਂਦੀ ਆ ਵੀ ਇਹ ਸਾਰੇ ਇਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਕੋਈ ਵੀ ਤਕੜਾ ਦੇਸ਼ ਹੈ ਨਹੀਂ ਜਿਹਨਾਂ ਨੂੰ ਤੁਸੀਂ ਭਾਰਤ ਨੂੰ ਵੀ ਸ਼ਾਮਿਲ ਕਰ ਦੇਣਾ।
ਹੂੰ। ਹਾਂ ਬਿਲਕੁਲ। ਹੂੰ। ਜਿਹੜਾ ਮਤਲਬ ਤੁਲਨਾ ਤੁਲਨਾ ਕੀਤੀ। ਹੂੰ।
ਇਹ ਬੜੀ ਅਣਹੋਣੀ ਜੀ ਗੱਲ ਹੋਈ ਆ।
ਹੂੰ। ਹੂੰ।
ਅਮਰੀਕਾ ਨੂੰ ਥੋੜਾ ਜਿਹਾ ਦੁਬਾਰਾ ਸੋਚਣਾ ਪਊਗਾ ਕਿ ਭਾਰਤ ਵਰਗੇ ਦੇਸ਼ ਨੂੰ ਤੁਸੀਂ ਇਸ ਕਰਕੇ ਸ਼ਾਮਿਲ ਕਰ ਰਹੇ ਆ ਵੀ ਇਹ ਜੀ ਅਮਰੀਕਾ ਵਿੱਚ ਸਪਲਾਈ ਕਰ ਰਿਹਾ, ਸਾਡੇ ਅਮਰੀਕਾ ਜਿਹੜਾ ਸੁਰੱਖਿਅਤ ਨਹੀਂ ਹੈ, ਇਹਦੇ ਵਿੱਚ ਨਸ਼ਾ ਸਪਲਾਈ ਕਰਨ ਵਾਲਿਆਂ ਦੇ ਵਿੱਚ ਭਾਰਤ ਵੀ ਸ਼ਾਮਲ ਆ।
ਹੂੰ।
ਪਾਕਿਸਤਾਨ ਨੂੰ ਤੁਸੀਂ ਕਰਦੇ ਹੋ, ਵੀਹ ਵਾਰੀ ਕਰਦੇ ਹੋ, ਪਾਕਿਸਤਾਨ ਨੂੰ ਅਸੀਂ ਕੋਈ ਨਹੀਂ ਲੈਣਾ ਦੇਣਾ, ਸਾਡਾ ਉਹਦੇ ਨਾਲ ਕੋਈ ਮਤਲਬ ਨਹੀਂ ਹੈ, ਪਰ ਘੱਟੋ ਘੱਟ ਭਾਰਤ ਨੂੰ ਤੁਸੀਂ ਇਸ ਵਿੱਚ ਸ਼ਾਮਲ ਕਰ ਰਹੇ ਆ ਜਿਹੜਾ ਕਿ ਤੀਜੀ ਸਭ ਤੋਂ ਵੱਡੀ ਅਰਥ ਵਿਵਸਥਾ ਬਣਨ ਜਾ ਰਿਹਾ, ਪੰਜਵੀਂ ਬਣਿਆ ਹੋਇਆ ਆ, ਤੇ ਨਾਲ ਉਹ ਵਿਕਸਿਤ ਦੇਸ਼ਾਂ ਦੇ ਵਿੱਚ ਆ, ਉਹਦਾ ਜੀ ਸੈਵਨ ਮੁਲਕਾਂ ਦੇ ਵਿੱਚ ਉਹਦਾ ਸ਼ਾਮਲ ਆ, ਬ੍ਰਿਕਸ ਦੇ ਵਿੱਚ ਸ਼ਾਮਲ ਆਉਂਦਾ ਆ, ਤੇ ਉਹਨੂੰ ਤੁਸੀਂ ਇਹਨਾਂ ਰੋਗ ਕੰਟਰੀਆਂ ਦੇ ਨਾਲ ਸ਼ਾਮਲ ਕਰ ਲਓ ਤੇ ਇਹ ਕਿੱਡੀ ਅਣਹੋਣੀ ਜੀ ਗੱਲ ਹੋ ਜਾਂਦੀ ਆ।
ਹੂੰ। ਹੂੰ। ਹੂੰ।
ਸੋ ਇਹ ਟਰੰਪ ਸਾਹਿਬ ਨੂੰ ਥੋੜਾ ਜਿਹਾ ਦੁਬਾਰਾ ਇਹਦੇ ਤੇ ਵਿਚਾਰ ਕਰਨਾ ਪਊਗਾ, ਉੱਥੋਂ ਦੀ ਅਮਰੀਕਨ ਕਾਂਗਰਸ ਨੂੰ ਦੁਬਾਰਾ ਵਿਚਾਰ ਕਰਨਾ ਪਊਗਾ ਕਿ ਭਾਰਤ ਨੂੰ ਕਿਵੇਂ ਇਸ ਸੂਚੀ ਵਿੱਚ ਸ਼ਾਮਲ ਕੀਤਾ ਆ।
ਹੂੰ। ਬਿਲਕੁਲ, ਤੁਹਾਨੂੰ ਲੱਗਦਾ ਕਿ ਹੁਣ ਇਸ ਤੇ ਫਿਰ ਦੁਬਾਰਾ ਕੋਈ ਪਤਾ ਲੱਗੇ ਕਿ ਰਾਤੀ ਕੋਈ ਹੋਰ ਬਿਆਨ ਆ ਗਿਆ ਸਾਹਮਣੇ?
ਕੋਈ ਪਤਾ ਨਹੀਂ ਜੀ ਇਹਨਾਂ ਦਾ, ਅੱਜ ਸਵੇਰੇ ਕੁਝ ਹੋ ਰਿਹਾ, ਸ਼ਾਮ ਨੂੰ ਕੁਝ ਹੋ ਰਿਹਾ, ਕਿਉਂਕਿ ਬਦਲਦੇ ਰਹਿੰਦੇ ਆ ਵਾਰ-ਵਾਰ ਬਿਆਨ। ਪਰ ਟ੍ਰੇਡ ਡੀਲ ਦੇ ਨਾਲ ਮੈਂ ਚੰਗਾ ਜਿਹੜੀ ਮੈਂ ਪੋਜ਼ਿਟਿਵ ਗੱਲ ਕੀਤੀ ਆ ਕਿ ਭਾਰਤ ਦੀ ਜਿਹੜੀ ਅਮਰੀਕਾ ਦੇ ਨਾਲ ਟ੍ਰੇਡ ਡੀਲ ਆ ਉਹ ਸਿਰੇ ਚੜ੍ਹਨ ਵਾਲੀ ਆ।
ਹੂੰ।
ਉਹ ਜਿਹੜਾ ਉਹਨਾਂ ਦਾ ਬਰੋਕਲੀਨ ਜਿਹੜਾ ਆਇਆ ਸੀਗਾ, ਉਹਨਾਂ ਦਾ ਇੱਕ ਦੂਤ ਬਣ ਕੇ ਟਰੰਪ ਨੇ ਬਹੁਤ ਆਪਣਾ ਖਾਸ ਬੰਦਾ ਭੇਜਿਆ ਸੀਗਾ, ਉਹਦੇ ਨਾਲ ਗੱਲਬਾਤ ਸਿਰੇ ਚੜ੍ਹਦੀ ਦਿਸਦੀ ਆ।
ਹੂੰ।
ਪਿਊਸ਼ ਗੋਇਲ ਸਾਹਿਬ ਨੇ ਵੀ ਇਸ ਗੱਲ ਨੂੰ ਲੈ ਕੇ ਇੱਕ ਆਸ ਪ੍ਰਗਟਾਈ ਸੀਗੀ ਕਿ ਭਾਰਤ ਦੀ ਅਮਰੀਕਾ ਦੇ ਨਾਲ ਜਿਹੜੀ ਵਪਾਰ ਵਾਰਤਾ ਉਹ ਸਿਰੇ ਚੜ੍ਹਨ ਵਾਲੀ ਆ, ਔਰ ਆਸ ਕਰਦੇ ਆ ਕਿ ਜਦੋਂ ਵਪਾਰ ਵਾਰਤਾ ਸਿਰੇ ਚੜ੍ਹ ਜਾਊਗੀ ਤੇ ਟੈਰਿਫ ਵਾਲਾ ਜਿਹੜਾ ਪੰਗਾ ਆ ਉਹ ਮੁੱਕ ਜਾਊਗਾ, ਤੇ ਕੌਣ ਰੂਸ ਤੇ ਕੌਣ ਚੀਨ ਕਿਤੇ ਲੰਬੇ ਰਹਿ ਜਾਣਗੇ।
ਬਿਲਕੁਲ। ਸੋ ਤੁਹਾਨੂੰ ਕਿਵੇਂ ਲੱਗੇ ਮੁੱਦੇ, ਤੁਸੀਂ ਵੀ ਇਸ ਤੇ ਆਪਣੀ ਰਾਏ ਦੇ ਸਕਦੇ ਹੋ ਕਮੈਂਟਸ ਰਾਹੀਂ। ਸੋ ਹੁਣ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ, Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਰਵਨੀਤ ਸਿੰਘ ਓਬਰੋਏ ਲੈ ਕੇ ਹਾਜ਼ਰ ਹੋਏ ਹਾਂ ਪ੍ਰੋਗਰਾਮ Khabran De Aar Paar। ਸੋ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਅਵਤਾਰ ਸਿੰਘ ਸ਼ੇਰਗਿੱਲ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਸੋ ਆਪਾਂ ਜੋ ਅੱਜ ਮੁੱਦਾ ਆਪਾਂ ਚੱਕਾਂਗੇ ਜੋ ਰਾਹੁਲ ਗਾਂਧੀ ਨੂੰ ਲੈ ਕੇ, ਜੋ ਪਿੱਛੇ ਜੇ ਉਹ Punjab ਦੌਰੇ ਤੇ ਆਏ ਸਨ ਉਹ ਤੇ ਅਜਨਾਲੇ ਵਿੱਚ, ਸੌਰੀ ਰਮਦਾਸ ਦੇ ਵਿੱਚ ਗੁਰਦੁਆਰਾ ਸਾਹਿਬ ਉਹਨਾਂ ਨੂੰ ਸਰੋਪਾ ਭੇਂਟ ਕੀਤਾ ਗਿਆ ਤੇ ਉੱਥੇ ਉਸ ਨੂੰ ਲੈ ਕੇ ਜਿਹੜਾ ਕਾਫੀ ਜਿਹੜਾ ਮਾਮਲਾ ਗਰਮਾਇਆ ਹੋਇਆ ਕਿ ਜਿਹੜੇ ਜਿਨ੍ਹਾਂ ਨੇ ਸਰੋਪਾ ਭੇਂਟ ਕੀਤਾ ਉਹਨਾਂ ਵਿੱਚੋਂ ਇੱਕ ਇੱਕ ਦੀ ਦਾ ਤਬਾਦਲਾ ਕਰ ਦਿੱਤਾ ਗਿਆ ਤੇ ਬਾਕੀ ਦੋ ਮੁਅੱਤਲ ਕੀਤੇ ਨੇ ਤੇ ਕਹਿ ਰਹੇ ਇੱਕ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ।
ਜੀ,
ਕਿਸ ਨਜ਼ਰੀਏ ਨਾਲ ਦੇਖਦੇ ਹੋ ਇਹਨੂੰ?
ਦੇਖੋ ਰਵਨੀਤ ਜੀ, ਗੱਲ ਪਤਾ ਕੀ ਹੈ ਜੀ, ਇਸ ਮਾਮਲੇ ਨੂੰ ਦੋ ਨਜ਼ਰੀਆਂ ਨਾਲ ਵੇਖਿਆ ਜਾਣਾ ਚਾਹੀਦਾ। ਪਹਿਲਾ ਤਾਂ ਇਹ ਆ ਸਿੱਖ ਭਾਵਨਾਵਾਂ ਦੇ ਨਾਲ, ਦੂਸਰਾ ਇਹ ਆ ਸ਼ਰਧਾਲੂ ਦੇ ਦੇ ਵਜੋਂ ਦੇਖਣਾ ਚਾਹੀਦਾ। ਪਹਿਲੇ ਸਿੱਖ ਭਾਵਨਾਵਾਂ ਨਾਲ ਦੇਖਦੇ ਆ ਤਾਂ ਫਿਰ ਉੱਥੇ ਆ ਜਾਂਦਾ ਹੈ ਗਾਂਧੀ ਪਰਿਵਾਰ। ਤੇ ਗਾਂਧੀ ਪਰਿਵਾਰ ਨੂੰ ਅੱਜ ਤੱਕ ਵੀ ਸਿੱਖਾਂ ਨੇ ਪ੍ਰਵਾਨ ਹੀ ਨਹੀਂ ਕੀਤਾ ਤੇ ਨਾ ਹੀ ਰਹਿੰਦੀ ਦੁਨੀਆ ਤੱਕ ਮੈਨੂੰ ਲੱਗਦਾ ਕਿ ਪ੍ਰਵਾਨ ਕਰਨਗੇ। ਚਾਹੇ ਉਹ ਤੀਜੀ ਪੀੜ੍ਹੀ ਆ ਗਈ ਆ ਜਾਂ ਦੂਜੀ ਆ ਗਈ ਆ ਜਾਂ ਉਸ ਤੋਂ ਬਾਅਦਲੀ ਪੀੜ੍ਹੀ ਵੀ ਆ ਜਾਊਗੀ, ਪਰ ਉਹ ਜਿਹੜਾ ਟੈਗ ਹੈ, ਜੋ ਧੱਬਾ ਇੱਕ ਲੱਗਾ ਹੋਇਆ ਨਾ ਗਾਂਧੀ ਪਰਿਵਾਰ ਦੇ ਉੱਤੇ, ਉਹ ਛੇਤੀ ਕਿਤੇ ਮਿਟਣਾ ਨਹੀਂ। ਨਾ ਹੀ ਉਹਨਾਂ ਨੇ ਅਜੇ ਤੱਕ ਸਵੀਕਾਰ ਕੀਤਾ ਆ ਕਿ ਅਸੀਂ ਜੋ ਕੀਤਾ ਸੀ ਉਹ ਗਲਤ ਕੀਤਾ ਸੀ। ਜੇ ਇੱਕ ਵਾਰ ਵੀ ਰਾਹੁਲ ਗਾਂਧੀ ਕਹਿ ਦੇਣ ਵੀ ਹਾਂ ਵੀ ਸਾਡੇ ਪਰਿਵਾਰ ਤੋਂ ਇਹ ਗਲਤੀ ਹੋਈ ਸੀਗੀ, ਇਹ ਗਲਤ ਕੰਮ ਹੋਇਆ ਸੀਗਾ, ਫੇਰ ਸ਼ਾਇਦ ਉਹ ਧੋਤਿਆ ਜਾ ਸਕਦਾ ਆ। ਪਰ ਜਿੰਨਾ ਚਿਰ ਉਹ ਨਹੀਂ ਕਹਿੰਦੇ, ਉਨਾ ਚਿਰ ਸ਼ਾਇਦ ਉਹ ਧੱਬਾ ਜਿਹੜਾ ਆ, ਉਹ ਉਹਨਾਂ ਤੇ ਦਾਗ ਜਿਹੜਾ ਆ ਉਹ ਲੱਗਿਆ ਰਹੂਗਾ। ਉਹਦੇ ਕਰਕੇ ਹੀ ਜਿਹੜਾ ਇੱਕ ਵਾਰ ਮਨ ਦੇ ਵਿੱਚ ਇੱਕ ਦਵੈਸ਼ ਭਾਵਨਾ ਜਿਹੜੀ ਹੈ, ਇੱਕ ਨਫ਼ਰਤ ਵਾਲੀ ਭਾਵਨਾ ਜਿਹੜੀ ਆ, ਉਹ ਗਾਂਧੀ ਪਰਿਵਾਰ ਪ੍ਰਤੀ ਉਹ ਸਿੱਖਾਂ ਦੇ ਵਿੱਚ ਹਮੇਸ਼ਾ ਰਹੇਗੀ। ਇੱਕ ਤਾਂ ਪਹਿਲੂ ਜਿਹੜਾ ਆ ਉਹ ਇਹ ਲੈ ਕੇ ਤੁਰਿਆ ਜਾਂਦਾ ਆ ਕਿ ਗਾਂਧੀ ਪਰਿਵਾਰ ਜਦੋਂ ਗੁਰਦੁਆਰੇ ਦੇ ਵਿੱਚ ਆਉਂਦਾ ਆ, ਚਾਹੇ ਉਹ ਹਰਮੰਦਰ ਸਾਹਿਬ ਆ, ਚਾਹੇ ਉਹ ਵੱਡਾ ਕੋਈ ਗੁਰਦੁਆਰਾ ਆ, ਚਾਹੇ ਛੋਟਾ ਆ, ਉਹਨਾਂ ਦੇ ਵਿੱਚ ਉਹਨਾਂ ਨੂੰ ਸਿਰੋਪਾਓ ਕਿਉਂ ਦਿੱਤਾ ਜਾਂਦਾ ਆ।
ਹੂੰ
ਪਰ ਦੂਸਰੇ ਪਾਸੇ ਪਹਿਲੂ ਇਹ ਵੀ ਲਿਆ ਜਾਂਦਾ ਹੈ ਕਿ ਕੋਈ ਵੀ ਬੰਦਾ ਜਿਹੜਾ ਆ, ਗੁਰਦੁਆਰਿਆਂ ਦੇ ਦਰ ਜਿਹੜੇ ਆ ਉਹ ਹਰੇਕ ਲਈ ਖੁੱਲ੍ਹੇ ਹਨ, ਚਾਹੇ ਕੋਈ ਵੀ ਆ, ਜਿਹੜਾ ਮਰਜ਼ੀ ਆ ਸਕਦਾ ਹੈ। ਤਾਂ ਉਹਨਾਂ ਨੂੰ ਜਿਹੜਾ ਸਿਰ ਨਿਵਾ ਕੇ ਆਉਂਦਾ ਆ, ਮਨ ਮਾਰ ਕੇ ਆਉਂਦਾ ਆ, ਨਫ਼ਰਤ ਭੁਲਾ ਕੇ ਆਉਂਦਾ ਆ, ਦਵੈਸ਼ ਭਾਵਨਾ ਛੱਡ ਕੇ ਆਉਂਦਾ ਆ, ਤੇ ਉਹਨੂੰ ਗੁਰੂ ਸਾਹਿਬ ਜਿਹੜੇ ਆ ਉਹ ਗਲ ਨਾਲ ਲਾਉਂਦੇ ਆ। ਇੱਕ ਭਾਵਨਾ ਇਹ ਵੀ ਆ। ਇੱਕ ਭਾਵਨਾ ਇਹਦੇ ਵਿੱਚ ਇੱਕ ਹੋਰ ਵੀ ਆ ਕਿ ਮਾਫੀ ਦੇਣ ਵਾਲੀ, ਕਿਉਂਕਿ ਇਹ ਇਹ ਵੀ ਇੱਕ ਸਿੱਖੀ ਦੇ ਵਿੱਚ ਰਵਾਇਤ ਆ ਕਿ ਹਮੇਸ਼ਾ ਆਪਾਂ ਬਹੁਤ ਵੱਡੇ ਤੋਂ ਵੱਡਾ ਜ਼ੁਲਮ ਵੀ ਕੀਤਾ ਹੋਵੇ, ਵੱਡੇ ਤੋਂ ਵੱਡਾ ਇੱਕ ਅਪਰਾਧ ਵੀ ਕੀਤਾ ਹੋਵੇ, ਤਾਂ ਉਹਨੂੰ ਵੀ ਇੱਕ ਸਿੱਖੀ ਦੇ ਵਿੱਚ ਭਾਵਨਾ ਆ ਜਾਂਦੀ ਆ ਕਿ ਆਪਾਂ ਉਹਨੂੰ ਮਾਫ ਕਰ ਦਿੰਦੇ ਆ।
ਹੂੰ
ਪਰ ਇਹ ਕਿਵੇਂ ਲਿਆ ਜਾਂਦਾ, ਕਿਵੇਂ ਨਹੀਂ ਲਿਆ ਜਾਂਦਾ, ਇਹ ਵੱਖਰੀ ਗੱਲ ਆ ਕਿ ਸਮੇਂ ਦੇ ਹਾਕਮਾਂ ਦੇ ਅਨੁਸਾਰ ਉਹਨਾਂ ਨੇ ਜੋ ਕੁਝ ਕੀਤਾ ਆ ਉਹਦੇ ਅਨੁਸਾਰ ਉਹਨਾਂ ਨੂੰ ਸਜ਼ਾ ਤਾਂ ਮਿਲ ਗਈ ਆ। ਦੇਖੋ, ਇੰਦਰਾ ਗਾਂਧੀ ਨੇ ਜੋ ਕੀਤਾ ਸੀਗਾ ਉਹਨੂੰ ਉਹਦੀ ਸਜ਼ਾ ਮਿਲ ਗਈ ਸੀ, ਉਹਨੂੰ ਉਹਨਾਂ ਨੇ ਮਾਰ ਦਿੱਤਾ। ਉਸ ਤੋਂ ਬਾਅਦ ਉਹਦੇ ਜੋ ਜਨਰਲ ਵੈਦਿਆਂ ਨੂੰ ਵੀ ਮਾਰ ਦਿੱਤਾ ਗਿਆ। ਜੋ ਕੁਝ ਵੀ ਉਦੋਂ ਜੋ ਘਟਨਾਕ੍ਰਮ ਵਾਪਰਿਆ ਉਹਦਾ ਜਿਹੜਾ ਰੈਸੀਪ੍ਰੋਕਲ ਉਹ ਹੁੰਦਾ ਰਿਹਾ।
ਪਰ ਅੱਜ ਦੀ ਡੇਟ ਵਿੱਚ ਜੇ ਦੇਖਿਆ ਜਾਵੇ ਤੇ ਆਪਾਂ ਜੇ ਉਸੇ ਗੱਲ ਨੂੰ ਲੈ ਕੇ ਤੁਰਾਂਗੇ ਤਾਂ ਫਿਰ ਉਹ ਗੱਲ ਠੀਕ ਨਹੀਂ ਰਹੂਗੀ। ਬੀਬੀ ਕਿਰਨਜੋਤ ਕੌਰ ਨੇ ਵੀ ਇਸ ਗੱਲ ਨੂੰ ਲੈ ਕੇ ਬੜਾ ਬੇਬਾਕੀ ਨਾਲ ਗੱਲ ਕਹੀ ਆ ਵੀ ਦੇਖੋ, ਜੋ ਕੁਝ ਵੀ ਹੋਇਆ ਉਸ ਸਮੇਂ ਦੌਰਾਨ ਉੱਨੀ ਸੌ ਚੁਰਾਸੀ ਦੇ ਵਿੱਚ, ਉਦੋਂ ਰਾਹੁਲ ਗਾਂਧੀ ਕਹਿੰਦੇ ਵੀ ਬੱਚਾ ਸੀਗਾ, ਉਹਦੇ ਦਾਦੀ ਨੇ ਜਾਂ ਉਹਦੇ ਜੋ ਦਾਦਿਆਂ ਨੇ ਜਾਂ ਜੋ ਉਹਦੇ ਪਿਓ ਨੇ ਜੋ ਕੁਝ ਵੀ ਕੀਤਾ ਉਸ ਸਮੇਂ ਦੌਰਾਨ ਰਾਹੁਲ ਗਾਂਧੀ ਨਾ ਸਮਝ ਸੀਗਾ ਜਾਂ ਬੱਚਾ ਸੀ, ਉਹਨੂੰ ਨਹੀਂ ਪਤਾ ਸੀਗਾ। ਪਰ ਹੁਣ ਜਦੋਂ ਉਹ ਵਿਅਸਕ ਹੋ ਗਿਆ, ਅਡਲਟ ਹੋ ਗਿਆ, ਵੱਡਾ ਹੋ ਗਿਆ, ਤਾਂ ਉਹਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਆ ਵੀ ਮੇਰੇ ਪੁਰਖਿਆਂ ਨੇ, ਮੇਰੇ ਪਿਓ ਨੇ, ਮੇਰੇ ਦਾਦੀ ਨੇ ਜੋ ਕੁਝ ਕੀਤਾ, ਉਹ ਇਸ ਗੱਲ ਦੀ ਸਮਝ ਤਾਂ ਰੱਖਦਾ ਹੈ ਨਾ ਵੀ ਜੋ ਕੁਝ ਹੋਇਆ ਉਹ ਗਲਤ ਹੋਇਆ ਸੀ। ਸਿੱਖ ਕੌਮ ਦੇ ਨਾਲ ਜੋ ਕੁਝ ਵੀ ਮੇਰੇ ਪਿਓ ਨੇ ਜਾਂ ਮੇਰੀ ਦਾਦੀ ਨੇ ਕੀਤਾ ਉਹ ਗਲਤ ਕੀਤਾ ਸੀਗਾ, ਤੇ ਉਹਨੂੰ ਇੰਨੀ ਕੁ ਤਾਂ ਸਮਝ ਹੋਣੀ ਚਾਹੀਦੀ ਆ ਵੀ ਇੱਕ ਵਾਰ ਕਹਿ ਤਾਂ ਦੇਵੇ ਕਿ ਹਾਂ ਵੀ ਗਲਤ ਕੀਤਾ ਸੀਗਾ। ਉਹ ਇਸ ਗੱਲ ਨੂੰ ਵੀ ਸਵੀਕਾਰ ਨਹੀਂ ਕਰਦੇ ਆ, ਤੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਗਲਤ ਕੀਤਾ ਸੀਗਾ ਉਹਨਾਂ ਨੂੰ ਵੀ ਹਜੇ ਤੱਕ ਪਾਰਟੀ ਦੇ ਵਿੱਚ ਸ਼ਾਮਲ ਕਰੀ ਫਿਰਦੇ ਆ, ਉਹਨਾਂ ਨੂੰ ਵੱਡੇ।